ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ, ਇੱਕ ਵੱਡੇ ਕਲਾਕਾਰ ਨੇ। ਮੈਂ ਸੀ ਨਹੀਂ ਕਹੂੰਗਾ, ਹੁਣ ਵੀ ਕਲਾਕਾਰ ਨੇ ਉਹ, ਤੇ ਬਤੌਰ ਮੁੱਖ ਮੰਤਰੀ ਵੀ ਕਲਾਕਾਰੀ ਦਿਖਾ ਦਿੰਦੇ ਨੇ ਉਹ। ਉਹਨਾਂ ਕੋਲ ਸ਼ਬਦਾਂ ਦੇ ਜਾਦੂਗਰ ਨੇ ਉਹ, ਜੇ ਇੱਕ ਵਿਰੋਧੀਆਂ ਨੂੰ ਐਨ ਮਿੱਧ ਦਿੰਦੇ ਨੇ ਆਪਣੇ ਸ਼ਬਦਾਂ ਰਾਹੀਂ। ਕਿਤੇ ਲੱਗਦਾ ਨਹੀਂ ਵੀ ਕਿਤੇ ਉਹਨਾਂ ਕੋਲ ਪਹੁੰਚ ਕੀਤੀ ਜਾਵੇ ਗਾਇਕਾਂ ਵੱਲੋਂ, ਗਾਇਕ ਭਾਈਚਾਰੇ ਵੱਲੋਂ, ਜਿਹੜਾ ਇੱਕ ਮੇਲਿਆਂ ਦਾ ਕਲਚਰ ਪੰਜਾਬ 'ਚ ਖਤਮ ਹੋਇਆ, ਜਿਵੇਂ ਉਹਨਾਂ ਨੇ ਬੈਲ ਗੱਡੀਆਂ ਸ਼ੁਰੂ ਕਰਾਤੀਆਂ ਭਗਵੰਤ ਮਾਨ ਹੋਣਾਂ ਨੇ, ਕਹਿੰਦੇ ਇਹ ਤੇ ਟ੍ਰੈਡੀਸ਼ਨ ਹੈ ਯਾਰ, ਇਹ ਤੇ ਸਾਡੀ ਜ਼ਿੰਦਗੀ ਦਾ ਇੱਕ ਅਨਿੱਖੜਵਾਂ ਅੰਗ ਆ। ਜੇ ਬਲਦ ਰੱਖਦੇ, ਬਲਦਾਂ ਨੂੰ ਕੋਈ ਬਦਾਮ ਚਾਰਦਾ, ਕੋਈ ਘਿਓ ਖਵਾਉਂਦਾ, ਤੇ ਫਿਰ ਰੇਸਾਂ ਵੀ ਲੱਗ ਜਾਣ ਤੇ ਉਹ ਤਸ਼ੱਦਦ ਥੋੜ੍ਹਾ ਹੈ, ਉਹ ਤੇ ਸਾਡਾ ਟ੍ਰੈਡੀਸ਼ਨ ਹੈ। ਤੇ ਇਸੇ ਤਰ੍ਹਾਂ ਜਿਹੜਾ ਸੋਕਾ ਪਿਆ ਪਿੰਡਾਂ 'ਚ, ਜਿਹੜਾ ਦੁਖਾਂਤ ਹੈ ਪਿੰਡਾਂ 'ਚ, ਚਿੱਟੇ ਦਾ, ਡਰੱਗ ਦਾ ਦੁਖਾਂਤ ਆ, ਆਪਣੀ ਜਨਰੇਸ਼ਨ ਨੂੰ ਪਹਿਲੀ ਗੱਲ ਤਾਂ ਖੇਡਾਂ ਨਾਲ ਜੋੜਨਾ ਤੇ ਸੱਭਿਆਚਾਰ ਨਾਲ ਜੋੜਨਾ। ਮੇਲੇ 'ਚ ਬੈਠ ਕੇ ਬੁੱਗੇ ਹੋਣਾਂ ਨੂੰ ਸੁਣੇ, ਗੁਰਦਾਸ ਮਾਨ ਹੋਣਾਂ ਨੂੰ ਸੁਣੇ, ਹਰਭਜਨ ਹੋਣਾਂ ਨੂੰ ਸੁਣੇ, ਉੱਥੋਂ ਕੁਛ ਲੈ ਕੇ ਜਾਵੇ। ਜਿਵੇਂ ਆਪਾਂ ਗੱਲ ਕਰਦੇ ਵੀ ਨਸ਼ਾ ਜਿਹੜਾ ਆ, ਉਹ ਗਾਇਕੀ ਦਾ ਨਸ਼ਾ ਚੜ੍ਹ ਜੇ ਕੋਈ ਰੌਲਾ ਨਹੀਂ ਗਾ, ਵੀ ਜੇ ਇਹ ਮੇਲਿਆਂ ਦਾ ਜਿਹੜਾ ਪ੍ਰਵਾਹ ਖਤਮ ਹੋਇਆ, ਇਹ ਚਾਹੀਦਾ ਨਹੀਂ? ਪੰਜਾਬ ਨਾਲ ਤੇ ਮੇਲੇ ਬਹੁਤ ਜ਼ਰੂਰੀ ਅਨਿੱਖੜਵਾਂ ਅੰਗ ਆ, ਹੋਣੇ ਚਾਹੀਦੇ ਆ।
ਦੇਖੋ, ਮੈਂ ਸਮਝਦਾ ਕਿ ਅ, ਦੇਖੋ, ਅ, ਅ, ਮੁੱਖ ਮੰਤਰੀ ਮਾਨ ਸਾਹਿਬ, ਅਸੀਂ ਵੀ ਬਹੁਤ ਸ਼ੋਜ਼ ਇਕੱਠੇ ਕੀਤੇ ਨੇ ਕੈਨੇਡਾ, ਅਮਰੀਕਾ, ਇੱਥੇ।
ਅ, ਭਗਵੰਤ ਹੋਣਾਂ ਨਾਲ।
ਹਾਂਜੀ, ਇੱਥੇ ਵੀ ਸ਼ੋਜ਼ ਬਹੁਤ ਸਾਰੇ ਇਕੱਠੇ ਕੀਤੇ ਨੇ ਪੰਜਾਬ ਦੇ ਵਿੱਚ, ਤੇ ਮੈਂ ਸਮਝਦਾ ਇਹ ਸਰ
ਓਕੇ। ਇਹਨਾਂ ਨੇ ਅਹੂਜਾ ਸਾਹਿਬ ਨਾਲ ਵੀ ਕੈਸਟਾਂ ਕੀਤੀਆਂ।
ਹਾਂ, ਹਾਂਜੀ,
ਅੱਛਾ।
ਰਿਕਾਰਡਿੰਗ ਉਹਨਾਂ ਨੇ ਕੀਤੀ ਹੈ। ਅ, ਸਾਡੀ ਸਾਡੀ ਇਕੱਠਿਆਂ ਦੀ ਜਿਹੜੀ ਮਲਟੀ ਐਲਬਮ ਹੈ, ਉਹਨਾਂ ਵਿੱਚ ਉਹਨਾਂ ਦੇ ਗੀਤ ਰਿਕਾਰਡ ਹੋਏ ਨੇ। ਔਰ ਦੇਖੋ, ਇਹ ਸਰਕਾਰ ਜਿਹੜੀ ਹੈ, ਇਹ ਮੈਂ ਕਹਿੰਦਾ ਕੀ ਕਹਿੰਦਾ ਵੀ ਇਹ ਹੋਕਾ ਹੀ ਇਸ ਗੱਲ ਦਾ ਦੇ ਕੇ ਆਈ ਹੈ ਕਿ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਔਰ ਇਹਦੇ ਵਿੱਚੋਂ ਬਹੁਤ ਸਾਰਾ ਬਹੁਤ ਸਾਰੇ ਤਰੀਕੇ ਨਾਲ ਮੈਂ ਸਮਝਦਾ ਕਿ ਕਾਮਯਾਬ ਵੀ ਨੇ। ਬਹੁਤ ਸਾਰੇ ਮੇਲੇ ਇਹਨਾਂ ਨੇ ਕਰਵਾਏ ਨੇ ਔਰ ਉਮੀਦ ਹੈ ਕਿ ਇਸੇ ਤਰ੍ਹਾਂ ਇਹ ਸਰਕਾਰੀ ਅ, ਤੌਰ ਤੇ ਮੇਲੇ ਵੀ ਕਰਵਾਉਂਦੇ ਰਹਿਣਗੇ, ਕਲਾ ਨੂੰ ਪ੍ਰਮੋਟ ਕਰਦੇ ਰਹਿਣਗੇ।